ਸਤਿ ਸ੍ਰੀ ਅਕਾਲ ਦੋਸਤੋ, ਦੀਪ ਸਰਦਾਰਨੀ ਜੋ ਕਿ ਹਰ ਦਿਨ ਨਵੇਂ ਤੇ ਨਵਾਂ ਬਲੌਗ ਹੈ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹੈ, ਜਿਸ ਦੇ ਨਾਲ ਇਹ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਗੱਲਾਂ ਯਾਨੀ ਕਿ ਡੇਲੀ ਰੂਟੀਨ ਹੈ ਜਿਹੜੀ ਆਪਣੀ ਸ਼ੇਅਰ ਕਰਦੀ ਹੈ। ਐਸੇ ਨਾਲ ਹੀ ਇਸ ਦਾ ਨਵਾਂ ਬਲੌਗ ਆਇਆ, ਜਿਸ ਦੇ ਵਿੱਚ ਇਸਨੇ ਦੱਸਿਆ ਵੀ ਹੁਣ ਇਹ ਆਪਣੇ ਪੇਕੇ ਪਰਿਵਾਰ ਨਾਲ ਕਦੇ ਵੀ ਨਹੀਂ ਰਹੇਗੀ, ਕਿਉਂਕਿ ਦੀਪ ਸਰਦਾਰਨੀ ਪਹਿਲਾਂ ਤੋਂ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਣੇ ਪੇਕੇ ਪਿੰਡ ਰਹਿੰਦੀ ਹੈ, ਕਿਉਂਕਿ ਇਹਨਾਂ ਦੇ ਹਸਬੈਂਡ ਬਾਹਰ ਨੇ ਤੇ ਇਹ ਆਪਣੇ ਮੰਮੀ ਕੋਲ ਰਹਿੰਦੇ ਨੇ। ਪਹਿਲਾਂ ਇਹਨਾਂ ਦਾ ਇੱਕ ਭਰਾ ਵੀ ਸੀ ਜਿਸ ਦੀ ਡੈਥ ਹੋ ਗਈ ਸੀ ਤੇ ਹੁਣ ਇਹ ਆਪਣੀ ਮੰਮੀ ਨਾਲ ਹੀ ਰਹਿੰਦੇ ਨੇ ਆਪਣੇ ਪੇਕੇ ਪਿੰਡ। ਇਸ ਕਰਕੇ ਹੁਣ ਇਸ ਤੋਂ ਬਾਅਦ ਇਹਨਾਂ ਨੇ ਕਿਹਾ ਹੈ ਵੀ ਇਸ ਬਲੌਗ ਦੇ ਵਿੱਚ, ਜੋ ਕਿ ਇੱਕ ਦੋ ਦਿਨ ਪਹਿਲਾਂ ਹੀ ਇਹਨਾਂ ਨੇ ਸ਼ੇਅਰ ਕੀਤਾ ਏ, ਉਸ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਮੈਂ ਹੁਣ ਆਪਣੇ ਸਹੁਰੇ ਪਰਿਵਾਰ ਕੋਲ ਜਾ ਕੇ ਹੀ ਰਹਾਂਗੀ, ਮੈਂ ਆਪਣੇ ਪੇਕੇ ਪਿੰਡ ਹੁਣ ਨਹੀਂ ਰਹਾਂਗੀ, ਕਿਉਂਕਿ ਉੱਥੇ ਮੇਰੀ ਹੁਣ ਬਹੁਤ ਜ਼ਰੂਰਤ ਹੈ। ਇਸ ਕਰਕੇ ਹੀ ਹੁਣ ਇਹ ਆਪਣੀ ਮਾਂ ਦੇ ਨਾਲ ਆਪਣੇ ਸਹੁਰੇ ਪਰਿਵਾਰ ਕੋਲ ਜਾ ਕੇ ਰਹਿਣਗੇ। ਇਸ ਬਾਰੇ ਇਹਨਾਂ ਨੇ ਪੱਕਾ ਖੁਲਾਸਾ ਨਹੀਂ ਕੀਤਾ ਵੀ ਮਾਂ ਨੂੰ ਆਪਣੀ ਨੂੰ ਨਾਲ ਲੈ ਕੇ ਜਾਣਗੇ ਜਾਂ ਇਹ ਆਪਣੇ ਪਿੰਡ ਹੀ ਛੱਡ ਕੇ ਜਾਣਗੇ। ਐਸੇ ਨਾਲ ਹੀ ਸਾਰੇ ਸੋਚਾਂ ਦੇ ਵਿੱਚ ਹਨ ਜੋ ਕਿ ਦੀਪ ਸਰਦਾਰਨੀ ਦੇ ਫੈਨ ਹਨ ਵੀ ਦੀਪ ਸਰਦਾਰਨੀ ਆਪਣੀ ਮਾਂ ਨੂੰ ਆਪਣੇ ਨਾਲ ਆਪਣੇ ਸਹੁਰੇ ਪਰਿਵਾਰ ਕੋਲ ਲੈ ਕੇ ਜਾਵੇਗੀ ਜਾਂ ਨਹੀਂ।